ਤੁਸੀਂ ਉਹ ਸਤਰਾਂ ਤੇ ਸੁਣੀਆਂ ਹੀ ਆ ਵੀ ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਹੀ ਰਾਂਝਾ ਹੋਈ, ਆਖੋ ਨੀ ਮੈਨੂੰ ਸਖੀਓ ਰਾਂਝਾ ਹੀਰ ਨਾ ਆਖੋ ਕੋਈ। ਸੋ ਅਸੀਂ ਵੀ ਡੋਨਲਡ Trump ਦਾ ਇਦਾਂ ਨਾਂ ਜਪਣ ਡਏ ਆ ਵੀ ਮੈਂ ਅੱਜ ਪ੍ਰੋਗਰਾਮ ਸ਼ੁਰੂ ਕਰਨ ਲੱਗਿਆ ਨਾ, ਜਸਟਿਨ ਟਰੂਡੋ ਨੂੰ ਡੋਨਲਡ Trump ਕਹਿ ਗਈ। ਕਈ ਵਾਰੀ ਉਹ ਚੀਜ਼ਾਂ ਤੁਹਾਡੇ ਤੇ ਅਸਰ ਕਰਨ ਲੱਗ ਜਾਂਦੀਆਂ ਜਦੋਂ ਤੁਸੀਂ ਬਹੁਤ ਨਾਮ ਜਪਦੇ। ਪਰ ਸਾਡਾ ਵੀ ਕਸੂਰ ਕੋਈ ਨਹੀਂ, ਉਹ ਬਾਪੂ ਜੀ ਕਰੀ ਇੰਨਾ ਕੁਛ ਜਾਂਦੇ ਨੇ ਵੀ ਸਾਨੂੰ ਕਰਨੀ ਪੈਂਦੀ ਗੱਲ। ਹੁਣ ਫਿਰ ਟਰੱਕ ਡਰਾਈਵਰਾਂ ਨੂੰ ਕੁਛ ਨਾ ਕੁਛ ਕਹਿ ਦਿੱਤਾ, ਹੁਣ ਕੀ ਆਂਦੇ ਨੇ?
ਦੇਖੋ, ਬੜੇ ਐਗਜ਼ੈਕਟਿਵ ਆਰਡਰ ਸਾਈਨ ਕਰ ਰਹੇ ਨੇ, ਜਿਹਦੇ ਵਿੱਚ ਇੱਕ ਤਾਂ ਉਹਨਾਂ ਨੇ, ਤੁਹਾਨੂੰ ਯਾਦ ਹੋਵੇਗਾ, ਪਹਿਲਾਂ ਪਹਿਲਾਂ ਕੀਤਾ ਸੀ ਕਿ ਕੋਈ ਹੋਰ ਅਫੀਸ਼ੀਅਲ ਲੈਂਗੁਏਜ ਨਹੀਂ USA ਦੀ ਹੋਵੇਗੀ, ਸਪੈਨਿਸ਼ ਨਹੀਂ, ਦੂਸਰੀ ਤੀਸਰੀ ਨਹੀਂ, ਸਿਰਫ ਇੰਗਲਿਸ਼ ਹੋਵੇਗੀ। ਚਲੋ ਉਹ ਕਰ ਦਿੱਤਾ। ਫਿਰ ਉਹ ਇੰਗਲਿਸ਼ ਲੈਂਗੁਏਜ ਦੀਆਂ ਕੁਝ ਰਿਕੁਆਇਰਮੈਂਟਸ ਜਿਹੜੀਆਂ ਟਰੱਕ ਡਰਾਈਵਰਾਂ ਲਈ ਨੇ ਨਾ, ਉਹਨੂੰ ਕਮਰਸ਼ੀਅਲ ਟਰੱਕ ਡਰਾਈਵਰ ਲਈ ਉਹਨੂੰ ਸਖਤ ਕਰ ਰਹੇ ਨੇ। ਉਹਦੇ ਬਾਰੇ ਐਗਜ਼ੈਕਟਿਵ ਆਰਡਰ ਉਹਨਾਂ ਨੇ ਸਾਈਨ ਕਰ ਦਿੱਤਾ ਹੈ। ਉਹਦੇ ਬਾਰੇ ਗੱਲਬਾਤ ਕਰ ਲੈਂਦੇ ਆ। ਪ੍ਰੈਜ਼ੀਡੈਂਟ Trump ਨੇ ਸੋਮਵਾਰ ਨੂੰ ਇਹ ਆਰਡਰ ਜਿਹੜਾ ਸਾਈਨ ਕੀਤਾ ਕਿ ਅਮਰੀਕਾ ਦੇ ਵਿੱਚ ਜਿੰਨੇ ਕਮਰਸ਼ੀਅਲ ਟਰੱਕ ਡਰਾਈਵਰ ਹੈਗੇ ਨੇ, ਉਹਨਾਂ ਦੀ ਅੰਗਰੇਜ਼ੀ ਵਧੀਆ ਹੋਣੀ ਚਾਹੀਦੀ ਹੈ। ਇਹਦੇ ਵਿੱਚ ਜੋ ਉਹ ਜਿਹੜੀਆਂ ਗੱਲਾਂ ਲਿਖੀਆਂ ਗਈਆਂ ਨੇ, ਉਹਨਾਂ ਵਿੱਚ ਕਿਹਾ ਕਿ ਟਰੱਕ ਡਰਾਈਵਰ ਜਿਹੜੇ ਨੇ USA ਦੀ ਇਕਨੋਮੀ ਤੇ ਲੋਕਾਂ ਦੀ ਜ਼ਿੰਦਗੀ ਤੇ ਬਹੁਤ ਵੱਡਾ ਇੱਕ ਸੋਹਣਾ ਰੋਲ ਅਦਾ ਕਰਦੇ ਨੇ ਟਰੱਕ ਡਰਾਈਵਰ, ਤੇ ਇੱਕੋ ਇੱਕ ਜਿਹੜੀ ਅਫੀਸ਼ੀਅਲ ਲੈਂਗੁਏਜ ਆ ਕੰਟਰੀ ਦੀ, ਉਹਨੂੰ ਬਣਾਉਣ ਦਾ ਆਰਡਰ, ਐਗਜ਼ੈਕਟਿਵ ਆਰਡਰ ਜਿਹੜਾ ਮਾਰਚ ਵਿੱਚ ਉਹ ਕਰ ਦਿੱਤਾ ਸੀ ਡੋਨਲਡ Trump ਨੇ। ਤੇ ਇਸ ਆਰਡਰ ਦੇ ਵਿੱਚ ਇਹ ਕਿਹਾ ਕਿ ਕਮਰਸ਼ੀਅਲ ਟਰੱਕ ਡਰਾਈਵਰਾਂ ਲਈ ਇੰਗਲਿਸ਼ ਜਿਹੜੀ ਆ, ਉਹਦੀ ਪ੍ਰੋਫੀਸ਼ੀਐਂਸੀ ਜਿਹੜੀ ਆ ਨਾਨ ਨੈਗੋਸ਼ੀਏਬਲ ਹੋਣੀ ਚਾਹੀਦੀ ਹੈ, ਭਾਵ ਉਸ ਤੇ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ, ਅੰਗਰੇਜ਼ੀ ਵਧੀਆ ਹੀ ਹੋਣੀ ਚਾਹੀਦੀ ਹੈ। ਤੇ ਅੱਗੇ ਉਹਦੇ ਆਰਡਰ ਵਿੱਚ ਲਿਖਿਆ ਗਿਆ, "They should be able to read and understand traffic signs", ਭਾਵ ਕਿ ਉਹ ਟ੍ਰੈਫਿਕ ਦੇ ਸਾਈਨ ਜਿਹੜੇ ਉਹਨਾਂ ਨੂੰ ਪੜ੍ਹਨ ਦੇ ਤੇ ਸਮਝਣ ਦੇ ਸਮਰੱਥ ਹੋਣੇ ਚਾਹੀਦੇ ਨੇ। ਟ੍ਰੈਫਿਕ ਸੇਫਟੀ, ਬਾਰਡਰ ਪੈਟਰੋਲ ਤੇ ਜਿਹੜੇ ਐਗਰੀਕਲਚਰ ਦੇ ਚੈੱਕ ਪੁਆਇੰਟ ਤੇ ਕਾਰਗੋ ਦੇ ਜਿਹੜੇ ਸਟੇਸ਼ਨ ਆਫੀਸਰ ਹੈਗੇ ਨੇ, ਜਿਹੜੀ ਉਹਨਾਂ ਨਾਲ ਗੱਲਬਾਤ ਹੋਣੀ ਹੈ, ਉਹਦੇ ਵਿੱਚ ਪ੍ਰੋਪਰਲੀ ਕਮਿਊਨੀਕੇਟ ਕਰ ਸਕਦੇ ਹੋਣ। ਨੋ ਇੰਗਲਿਸ਼ ਜਾਂ ਟੁੱਟੀ ਫੁੱਟੀ ਇੰਗਲਿਸ਼ ਨਹੀਂ ਚੱਲੇਗੀ। ਇਹ ਐਗਜ਼ੈਕਟਿਵ ਆਰਡਰ ਦੇ ਵਿੱਚ ਹੈ। ਹੁਣ ਡਰਾਈਵਰਸ ਜਿਹੜੇ ਨੇ, ਉਹਨਾਂ ਨੂੰ ਫੀਡਬੈਕ ਜਿਹੜੀ ਆ ਆਪਣੀ ਦੇਣੀ ਪਵੇਗੀ ਆਪਣੇ EMPLOYERS ਨੂੰ, ਕਸਟਮਰਸ ਨੂੰ, ਤੇ ਡਾਇਰੈਕਸ਼ਨਸ ਜਿਹੜੀਆਂ ਨੇ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦਿੱਤੀਆਂ ਜਾਣਗੀਆਂ। ਹੁਣ ਜਿਹੜਾ ਜਨਰਲ ਪਬਲਿਕ ਦੇ ਨਾਲ ਕਹਿੰਦੇ ਇੰਗਲਿਸ਼ ਦੇ ਵਿੱਚ ਸਫੀਸ਼ੀਐਂਟਲੀ ਤੁਸੀਂ ਗੱਲਬਾਤ ਕਰਨ ਜੋਗੇ ਹੋਵੋ, ਤੇ ਕਮਰਸ਼ੀਅਲ ਵਹੀਕਲ ਇੰਡਸਟਰੀ ਲਈ ਇੱਕ ਬਹੁਤ ਵੱਡਾ ਆਰਡਰ ਹੈ। ਟਰਾਂਸਪੋਰਟੇਸ਼ਨ ਸੈਕਟਰੀ ਸ਼ੌਨ ਡਫੀ ਨੇ ਇੱਕ ਨਵਾਂ ਆਰਡਰ ਜਿਹੜਾ ਸਾਈਨ ਕਰਨਾ ਹੈ ਕੁਝ ਦਿਨਾਂ ਦੇ ਵਿੱਚ ਵਿੱਚ, ਜਿਹਦੇ ਵਿੱਚ ਪਤਾ ਲੱਗੇਗਾ ਕਿ ਇੰਗਲਿਸ਼ ਦੀ ਜਿਹੜੀ ਇਹ ਯੋਗਤਾ ਹੈ ਕਿਵੇਂ ਚੈੱਕ ਕੀਤੀ ਜਾਵੇਗੀ ਤੇ ਇਨਫੋਰਸ ਕਿਵੇਂ ਕੀਤੀ ਜਾਵੇਗੀ। ਇਸ ਆਰਡਰ ਦੇ ਮੁਤਾਬਕ ਇੰਗਲਿਸ਼ ਲੈਂਗੁਏਜ ਦੀ ਵਾਇਓਲੇਸ਼ਨ ਜਿਹੜੀ ਹੈ, ਉਹ ਡਰਾਈਵਰ ਨੂੰ ਆਊਟ ਆਫ ਸਰਵਿਸ ਕਰ ਦੇਵੇਗੀ। ਇਹ ਡਿਸੀਜਨ ਤੇ ਕਈਆਂ ਨੇ ਇਤਰਾਜ਼ ਕੀਤਾ ਹੈ, ਕਈਆਂ ਨੇ ਇਸ ਨੇ ਕਿਹਾ ਕਿ ਇਹ ਠੀਕ ਹੈ। ਇੱਕ Owner Operator Independent Driver Association ਹੈ ਕੋਈ ਉਹਨਾਂ ਦੇ, ਜਿਹਦੇ ਕੋਈ ਲੱਖ ਤੋਂ ਉੱਪਰ ਮੈਂਬਰ ਨੇ, ਉਹਨਾਂ ਨੇ ਕਿਹਾ ਕਿ ਅਸੀਂ Trump ਦੇ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ। ਸੋ ਇਹਦੇ ਨਾਲ ਸਮੱਸਿਆ ਵੀ ਬਹੁਤ ਲੋਕਾਂ ਨੂੰ ਹੋ ਸਕਦੀ ਸਬਲੀਨ, ਕਿ ਬਹੁਤ ਮੈਂ ਸਮਝਦਾ ਬਹੁਤ ਤੰਗ ਖਿਆਲੀ ਦਾ ਤੇ ਛੋਟੇ ਦਿਲ ਵਾਲਾ ਜਿਹੜਾ ਉਹਨਾਂ ਨੇ ਗੱਲ ਇਹ ਕੀਤੀ ਹੈ। ਮੈਂ ਸਮਝਦਾ ਕਿ ਬਹੁਤ ਸੋਹਣੀ ਇੰਗਲਿਸ਼ ਵੀ ਹੁੰਦੀ ਹੈ ਤੇ ਇੰਨੇ ਇਹ ਗੁੱਡ ਡਰਾਈਵਿੰਗ ਜਿਹੜੀ ਨੈਚੁਰਲੀ ਆਉਂਦੀ ਤੁਹਾਨੂੰ।
ਜੀ ਜੀ
ਤੁਹਾਡਾ ਕਨਸੈਂਟਰੇਸ਼ਨ, ਹੋਰ ਸਾਰੀਆਂ ਚੀਜ਼ਾਂ ਵੀ, ਤੇ ਕੁਦਰਤੀ ਤੌਰ ਤੇ ਵੀ ਤੁਸੀਂ ਗੁੱਡ ਡਰਾਈਵਰ ਬਣ ਜਾਂਦੇ, ਤੁਸੀਂ ਵਧੀਆ ਡਰਾਈਵ ਕਰਦੇ ਹੋ, ਸਮੂਥ ਕਰਦੇ ਹੋ। ਹੁਣ ਕਮਰਸ਼ੀਅਲ ਟਰੱਕ ਡਰਾਈਵਿੰਗ ਜਿਹੜੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਹੁਨਰ ਹੈ, ਸਕਿੱਲ ਹੈ।
ਚੈਲੰਜਿੰਗ ਜੌਬ ਹੈ, ਸਕਿੱਲ ਹੈ।
ਹਾਂਜੀ, ਸੋ ਜਿਹੜੇ ਇੰਨੇ ਇੰਨੇ ਸਾਲਾਂ ਤੋਂ ਚਲਾ ਰਹੇ ਨੇ, ਉਹਨਾਂ ਦਾ ਕੀ ਹੋਵੇਗਾ? ਜਿਨ੍ਹਾਂ ਦਾ ਡਰਾਈਵਿੰਗ ਰੈਕੋਰਡ ਕਲੀਨ ਹੈ, ਉਹਨਾਂ ਦਾ ਕੀ ਹੋਵੇਗਾ? ਤੁਸੀਂ ਇਹ ਜਿਹੜਾ ਹੁਣ ਇਹ ਥੋਪਿਆ ਜਾ ਰਿਹਾ, ਇਹ ਚੈਲੰਜ ਵੀ ਹੋ ਸਕਦਾ, ਪਰ ਆਰਡਰ ਇੱਕ ਵਾਰੀ ਉਹਨਾਂ ਨੇ ਜਿਹੜਾ ਜਾਰੀ ਕਰ ਦਿੱਤਾ।